ਮਾਲਵੇ ਤੋਂ ਸੰਗਤ ਗਈ ਤੇ ਜਦੋਂ ਸੰਗਤ ਵਿੱਚ ਪਹੁੰਚਿਆ ਨਾ ਜੀ, ਕਿ ਜਿਹੜੇ ਸਿੱਖ ਨੇ ਜਦੋਂ ਗੁਰੂ ਦੇ ਦਰਸ਼ਨ ਕਰਦੇ ਨੇ ਨਾ, ਤੇ ਕੋਈ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਜ਼ਰਾਨੇ ਤੇ ਭੇਟਾਵਾਂ ਰੱਖਦਾ ਹੈ ਤੇ ਗੁਰੂ ਦੇ ਦਰਸ਼ਨ ਕਰਦਾ ਹੈ। ਤੇ ਉਹ ਜਿਹੜਾ ਸਿੱਖ ਸੀ ਨਾ ਬਜ਼ੁਰਗ, ਉਹਦਾ ਮਨ ਡਰ ਗਿਆ, ਤ੍ਰਿਭਕ ਗਿਆ ਤੇ ਪਿੱਛੇ ਜਾ ਕੇ ਖੜਾ ਹੋ ਗਿਆ। ਹੁਣ ਬੜਾ ਸਮਾਂ ਲੰਘ ਗਿਆ, ਸਿੱਖ ਆ ਰਹੇ ਨੇ, ਸਤਿਗੁਰਾਂ ਦੇ ਦਰਸ਼ਨ ਕਰਦੇ ਨੇ, ਪਰ ਉਹ ਉਸੇ ਤਰ੍ਹਾਂ ਖੜਾ ਹੋਇਆ ਤੇ ਦੂਰ ਦੇਖੀ ਜਾ ਰਿਹਾ ਹੈ। ਜਦੋਂ ਕੁਝ ਸਮਾਂ ਲੰਘ ਗਿਆ ਨਾ ਜੀ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇੱਕ ਸਿੱਖ ਨੂੰ ਆਖਿਆ ਕਿ ਇਹਨੂੰ ਬੁਲਾਓ। ਮੈਂ ਕਈ ਵਾਰ ਕਿਹਾ ਕਰਦਾ, ਭਾਗਾਂ ਵਾਲਿਓ, ਇਹ ਗੁਰੂ ਨਾਨਕ ਦਾ ਦਰ ਹੈ। ਇੱਥੇ ਨਹੀਂ ਵੇਖਿਆ ਜਾਂਦਾ ਕਿ ਇਹ ਕੀ ਲੈ ਕੇ ਆਇਆ ਹੈ।